ਇਹਨਾਂ ਦੀਪਾ ਗਈ ਜਿਹੜੇ ਕਿ ਇਸ ਤੋਂ ਵੱਲੋਂ ਪਾਇਆ ਇਹ ਕਿਉਂਕਿ ਸਾਰਾ ਇਹਨਾਂ ਨੇ ਕੀਤਾ ਗੋਣਾ ਜੀ ਮੁਜਰਮ ਅਜੇ ਇਹਦੇ ਚ ਆਹ ਮੁਜਰਮ ਹੈਗਾ ਜੀ ਇਹਨਾਂ ਨਾਲ ਲੱਗ ਕੇ ਮੁਜਰਮ ਬਣ ਗਿਆ ਕਿੰਨੇ ਚ ਵੇਚੀ ਉਹ ਇਹਨਾਂ ਨੂੰ ਪਤਾ ਜੀ ਮੈਂ ਨਹੀਂ ਵੇਚ ਤੁਹਾਨੂੰ ਵੀ ਪਤਾ ਤਾਂ ਲੱਗਦਾ ਨਹੀਂ ਇਹਨਾਂ ਨੂੰ ਪਤਾ ਦੀਦੀ ਕੀ ਤੁਹਾਡੇ ਕੋਲੋਂ ਐਸੀ ਪੈਸੇ ਜਿਹੜੇ ਕੁੜੀਆਂ ਵੇਚੀ ਨਹੀਂ ਸਰ ਮੇਰੇ ਤਾਂ ਬਸ ਫੋਨ ਤੱਕ ਹੀ ਫੋਨ ਦੇ ਵਿੱਚ ਹੈ ਕੁੜੀ ਨੇ ਮੈਨੂੰ ਬਸ ਸਰ ਕਿੰਨੇ ਜਾਣੇ ਤੁਸੀਂ ਸਾਰੇ ਮੈਨੂੰ ਨਹੀਂ ਪਤਾ ਸਰ ਐਮ ਸੌਰੀ ਤੇ ਤੁਹਾਨੂੰ ਮਤਲਬ ਕੋਈ ਹੋਰ ਬੰਦਾ ਵੀ ਨਾਲ ਸੀ ਜਿਹੜਾ ਸਰ ਆਮ ਸੋਰੀ ਸਰ ਮੈਨੂੰ ਕੁਛ ਨਹੀਂ ਪਤਾ ਕਿਨੇ ਦਿੱਤਾ ਇਹਨੇ ਦੀਪਕ ਨੇ ਤੇ 10000 ਇਹਨਾਂ ਨੂੰ ਦਿੱਤਾ 10 ਮੈਨੂੰ ਕਿ ਤੁਸੀਂ ਸਿੱਖਿਆ ਕਿੱਥੋਂ ਦੀ ਜੀ ਕੰਮ ਵੀ ਇਹ ਗਨਾਹ ਆ ਹੋ ਸਕਦਾ ਸਰ ਗਨਾਹ ਨੂੰ ਬਹੁਤ ਵੱਡਾ ਪਛਤਾਵਾ ਹੁੰਦਾ ਜੀ ਵੀ ਇੱਕ ਨਵਾਲਕ ਦੀ ਜ਼ਿੰਦਗੀ ਨਾਲ ਖੇਡਿਆ ਦੋ ਤੀ ਸਰ ਕਿੱਥੇ ਲੈ ਕੇ ਗਏ ਸੀ ਤੁਸੀਂ ਮੈਂ ਨਹੀਂ ਖੜੀ ਸਰ ਫੋਨ ਲੈ ਕੇ ਗਿਆ ਸੀ ਆਏ ਹੋ ਗਿਆ ਦੀਪਕ ਕੀ ਕਹਾ ਗਿਆ ਸੀ ਇਹਨਦੇ ਵੱਲ ਦੀਪਕ ਜੀ ਤੁਸੀਂ ਇਕੱਠੇ ਹੋ ਸੀ ਸਾਹਿਬ ਬੈਠੇ ਹੋ ਕੀ ਸਰ ਹਾਂਜੀ ਤਾਂ ਲੱਗਦਾ ਕਿ ਮਾਫੀ ਲਈ ਹੈਗੀ ਇਹ ਸਰ ਕੁੜੀ ਘਰਦਿਆਂ ਤੋਂ ਕਿੰਨੇ ਦਿਨ ਪਾਸੇ ਰੱਖੀ ਤੁਸੀਂ ਸਰ ਉਹ ਦੀਪਕ ਨੂੰ ਪਤਾ ਉਹਨੇ ਖਰੀਦ ਕਿੰਨਾ ਨੇ ਦੀਪਕ ਨੇ ਕਰਾਇਆ ਸੀ ਦੀਪਕ ਜੀ ਸਾਰੇ ਤੁਹਾਡਾ ਹੀ ਨਾਮ ਲੈ ਰਹੇ ਆ ਕਿੰਨੇ ਦਿਨ ਬੱਚੀ ਜਿਹੜੀ ਘਰਦਿਆਂ ਤੋਂ ਪਾਸੇ ਸਰ ਮੈਨੂੰ ਕੁਝ ਨਹੀਂ ਪਤਾ ਮੇਰਾ ਫੋਨ ਠੱਕਰ ਸੀ ਇਸ ਕੁੜੀ ਨੇ ਫੋਨ ਵੇਚਿਆ ਸਰ ਤੁਹਾਡਾ ਨਾਮ ਤੁਹਾਡਾ ਨਾਮ ਕਿਉਂ ਲੱਗ ਰਿਹਾ ਜੀ ਸਰ ਮੇਰਾ ਫੋਨ ਤੱਕ ਰਹੀਗਾ ਫੋਨ ਲਿੱਤਾ ਏ ਕੁੜੀ ਤੋਂ ਮੈਂ ਬਸ ਸਾਰੇ ਕਿੰਨੇ ਪੈਸਿਆਂ ਚ ਵੇਚੀ ਸੀ ਕੁੜੀ ਮੈਨੂੰ ਕੁਛ ਨਹੀਂ ਪਤਾ ਸਰ ਇਸ ਚੀਜ਼ ਬਾਰੇ ਇਹ ਤਾਂ ਨਹੀਂ ਵੀ ਤੁਹਾਡੇ ਨਾਲ ਪੁਲਿਸ ਨੇ ਗਲਤ ਕਰ ਲਿਆ ਵੇ ਗਨਾਹ ਕੀਤਾ ਹੀ ਨਹੀਂ ਗਨਾਹ ਕੀਤਾ ਕਿ ਨਹੀਂ ਸਰ ਫੋਨ ਤੱਕ ਰ ਪਤਾ ਬਾਕੀ ਮੈਨੂੰ ਕੁਛ ਨਹੀਂ ਪਤਾ ਉਹ ਮੁਜਰਮਾਂ ਨਾਲ ਸੰਬੰਧ ਤਾਂ ਜੁੜਦੇ ਸੀ ਕਿ ਨਹੀਂ ਸਰ ਮੈਂ ਫੋਨ ਲਿਆ ਵਾ ਕੁੜੀ ਫੋਨ ਦਿੱਤਾ 3000 ਦਾ ਸਾਰਾ ਕਿ ਮੈਨੂੰ ਕੋਈ ਪਸਟਾਵਾ ਹੈ ਵੀ ਤੁਸੀਂ ਨਵਾਲਗ ਬੱਚੀ ਦੀ ਜ਼ਿੰਦਗੀ ਨੂੰ ਉਜਾੜਾ ਦੇਣ ਦੀ ਕੋਸ਼ਿਸ਼ ਕਰ ਰਹੇ ਸੀ ਤੁਸੀਂ ਸਰ ਬਹੁਤ ਹੈ ਧੰਨਵਾਦ ਜੀ ਬੱਚਿਆਂ ਦਾ ਵਪਾਰ ਕਰਨ ਵਾਲਾ ਗਰੋਹ ਹੈ ਇਹ ਕੀ ਮਾਮਲਾ ਜੀ ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਨਟ ਕੀਤੀ ਗਈ ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ ਕਿ ਨਬਾਲਗ ਲੜਕੀ 17 ਸਾਲ ਦੀ ਜੀ ਉਹਨੂੰ ਕੋਈ ਕਿਥੋਂ ਲੋਕ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਭੇਜ ਦਿੱਤਾ ਸੀ ਉਸ ਤੋਂ ਬਾਅਦ ਆ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਵੀ ਕਨੇਰ ਜੋ ਇਹ ਦੱਸ ਸੀ ਕਿ ਜਿਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਟੋਟਲ 8 ਨੇ ਲੜਕੀ ਵੀ ਬਰਾਬਰਦ ਕੀਤੀ ਜਾ ਚੁੱਕੀ ਹੈ ਸਰ ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ ਇਹ 363 366 370 370 A 372 120 B ਜਿਹੜੇ ਕਥਿਤ ਤੋਸ਼ੀਆ ਕਿੱਥੋਂ ਦੇ ਰਹਿਣ ਵਾਲੇ ਸੀ ਇਹ ਕੋਈ ਅੰਮ੍ਰਿਤਸਰ ਦੇ ਕੋਈ ਰਾਜਸਥਾਨ ਏਰੀਆ ਦੇ ਆ ਕੀ ਮੁਕਸਦ ਨਾਲ ਇਹ ਕਿਵੇਂ ਵਸਤਾ ਲੱਗਿਆ ਹੋਇਆ ਜੀ ਇਹ ਲੜਕੀ ਨਾ ਇਹਨੂੰ ਕੋਈ ਇਸਤਾ ਗ੍ਰਾਮ ਦੇ ਕੋਈ ਫੋਨ ਵਗੈਰਾ ਆਉਂਦਾ ਸੀ ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਤੁਹਾਂ ਵਰਗਲਾ ਕੇ ਅੱਗੇ ਨੂੰ ਵੇਚ ਦਿੱਤਾ ਸਰ ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰam ਦੀ ਵਰਤੋਂ ਕਰਦੇ ਆ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਹ ਤੋਂ ਬੱਚਿਆਂ ਨੂੰ ਸੋਚਣਾ ਸਹੀ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਜੀਤ ਨੂੰ ਬਰਕਰਾਰ ਰੱਖਣਾ ਇਸ ਪਾਸੇ ਨਾ ਹੋਵੇ